ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਫਲਸਫੇ ਦੀ ਵਿਚਾਰ ਨੂੰ ਅੱਗੇ ਤੋਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਸ਼ਰਨ ਅੰਦਰ ਸਮਰਪਿਤ ਹੋਏ ਧੰਨ ਧੰਨ ਬਾਬਾ ਲਹਿਣਾ ਜੀ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਅੰਦਰ ਪਹਿਲੀ ਵਾਰ ਜਦੋਂ ਪਹੁੰਚੇ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਉਹਨਾਂ ਨੂੰ ਕਰਤਾਰਪੁਰ ਦੇ ਬਾਹਰ ਲੈਣ ਵਾਸਤੇ ਗਏ। ਸਤਿਗੁਰੂ ਲਗਾਮਾਂ ਪਕੜ ਕੇ ਲੈ ਆਏ। ਤਾਂ ਜਦੋਂ ਦਰਸ਼ਨ ਆ ਕੇ ਕੀਤਾ ਤਾਂ ਉਸ ਸਮੇਂ ਖਿਮਾ ਮੰਗੀ ਕਿ ਲਗਾਮਾਂ ਮੈਂ ਪਕੜਦਾ, ਘੋੜੀ ਤੇ ਨਾਨਕ ਨਿਰੰਕਾਰੀ ਆਪ ਸਵਾਰ ਹੁੰਦੇ। ਸਤਿਗੁਰੂ ਨੇ ਰਮਜ਼ ਭਰੇ ਬਚਨਾਂ ਵਿੱਚ ਕਿਹਾ ਸੀ ਕਿ ਘੋੜੇ ਦੀਆਂ ਲਗਾਮਾਂ ਪਕੜਾਉਣ ਨਾਲ ਤੈਨੂੰ ਗੁਰੂ ਮਿਲਿਆ, ਹੁਣ ਤੂੰ ਮਨ ਦੀਆਂ ਲਗਾਮਾਂ ਪਕੜਾ ਦੇ, ਤੈਨੂੰ ਪਰਮੇਸ਼ਰ ਮਿਲਾ ਦਿਆਂਗੇ। ਆਪ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਇਸ ਮਹਾਨ ਫਲਸਫੇ ਨਾਲ ਜੋੜਨ ਵਾਸਤੇ ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਹੁਕਮ ਮੰਨਣਾ, ਸੇਵਾ ਕਰਨਾ ਤੇ ਬਾਣੀ ਦੀ ਸ਼ਰਨ ਵਿੱਚ ਰਹਿਣਾ ਅਤੇ ਹਰ ਸਮੇਂ ਸੇਵਾ ਵਿੱਚ ਤਤਪਰ ਰਹਿਣਾ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੁਣ ਸਿਖਾਏ ਗਏ ਪਾਤਸ਼ਾਹ ਜੀ ਵੱਲੋਂ। ਅੱਜ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਹੈ। ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ, ਸਮੁੱਚੇ ਸਿੱਖ ਪੰਥ ਨੂੰ ਲੱਖ ਲੱਖ ਵਧਾਈਆਂ ਹੋਣ। ਆਪਾਂ ਪ੍ਰੇਰਣਾ ਲੈਣੀ ਹੈ ਤਿਨਾਂ ਦੇ ਜੀਵਨ ਤੋਂ ਕਿ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਅਸੀਂ ਗੁਰੂ ਦੇ ਹੁਕਮ ਵਿੱਚ ਕਿਵੇਂ ਚੱਲਣਾ ਹੈ। ਹੁਕਮ ਵਿੱਚ ਚੱਲਦੇ ਹੋਏ ਆਪਣਾ ਆਪਾ ਗੁਰੂ ਦੇ ਅੱਗੇ ਸਮਰਪਿਤ ਕਰਨਾ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸੇ ਫਲਸਫੇ ਨੂੰ ਖਡੂਰ ਸਾਹਿਬ ਲਿਆ ਕੇ ਕੇਂਦਰ ਬਣਾਇਆ ਸਿੱਖੀ ਦਾ, ਮੱਲ ਅਖਾੜੇ ਰਚੇ, ਬੱਚਿਆਂ ਨੂੰ ਗੁਰਮੁਖੀ ਦੇ ਬਚਨ ਪੜ੍ਹਾਏ ਔਰ ਆਪ ਸਤਿਗੁਰੂ ਜੀ ਨੇ ਸੰਗਤ ਤੇ ਪੰਗਤ ਦੇ ਵਿਧੀ ਵਿਧਾਨ ਨੂੰ ਅੱਗੇ ਤੋਰਦਿਆਂ ਹੋਇਆਂ 63 ਸ਼ਲੋਕ ਉਚਾਰਨ ਕੀਤੇ। ਹਰ ਇੱਕ ਬਚਨ ਵਿੱਚ ਇਹੋ ਸਮਝਾਇਆ, ਭਏ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਨਾਨਕ ਕਹੇ ਸਿਆਣੀਏ ਇਵ ਕੰਤ ਮਿਲਾਵਾ ਹੋਏ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਹੁਕਮ ਵਿੱਚ ਚੱਲਣ ਦਾ ਬਲ ਬਖਸ਼ਣ, ਚਰਨਾਂ ਦਾ ਪਿਆਰ ਬਖਸ਼ਣ, ਸਤਿਗੁਰੂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।